ਜਦੋਂ ਵੀ ਸਾਡੀ ਗੱਡੀ ਹਾਈਵੇ ਤੇ ਜਾਂਦੀ ਹੈ ਤਾਂ ਉੱਥੇ ਸਾਨੂੰ ਟੋਲ ਟੈਕਸ ਦੇਣਾ ਪੈਂਦਾ ਹੈ ਤੇ ਇਹਨਾਂ ਟੋਲ ਟੈਕਸ ਤੋਂ ਕੋਈ ਵੀ ਬਚ ਨਹੀਂ ਸਕਦਾ, ਪਰ ਇਹ ਜੋ ਟੋਲ ਟੈਕਸ ਨੇ ਉਹ ਚਾਰ ਪਹੀਆ ਵਹੀਕਲ ਦੇ ਉੱਤੇ ਲਾਏ ਜਾਂਦੇ ਨੇ। ਪਰ ਕੁਝ ਟਾਈਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਹੁਣ ਦੋ ਪਹੀਆ, ਮਤਲਬ ਕਿ ਬਾਈਕ ਦੇ ਉੱਤੇ, ਸਕੂਟਰ ਦੇ ਉੱਤੇ, ਐਕਟਿਵਾ ਦੇ ਉੱਤੇ ਵੀ ਟੋਲ ਟੈਕਸ ਲਿੱਤੇ ਜਾਣਗੇ। ਬਹੁਤ ਸਾਰੇ ਮੀਡੀਆ ਹਾਊਸਿਸ ਜੋ ਨੇ ਉਹ ਇਸ ਖਬਰ ਨੂੰ ਅੱਗ ਦੇ ਵਾਂਗ ਫੈਲਾ ਰਹੇ ਨੇ ਐਂਡ ਲੋਕ ਵੀ ਇਸ ਖਬਰ ਨੂੰ ਦੱਬ ਕੇ ਸ਼ੇਅਰ ਕਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੋਈ ਵੀ ਜਦੋਂ ਖਬਰ ਹੁੰਦੀ ਹੈ, ਉਸ ਦੀ ਪੁਸ਼ਟੀ ਕੀਤੇ ਬਿਨਾਂ ਉਸ ਨੂੰ ਸ਼ੇਅਰ ਨਾ ਕੀਤਾ ਜਾਵੇ, ਕਿਉਂਕਿ ਨਿਤਿਨ ਗਡਕਰੀ ਦੇ ਵੱਲੋਂ ਐਕਸ ਦੇ ਉੱਤੇ ਇੱਕ ਟਵੀਟ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀ ਖਬਰ ਹੈ, ਇਹ ਜਿਹੜੀ ਗੱਲ ਹੈ, ਉਹ ਪੂਰੇ ਤਰੀਕੇ ਦੇ ਨਾਲ ਝੂਠੀ ਹੈ। ਦੋ ਪਹੀਆ ਵਹੀਕਲ ਪਹਿਲਾਂ ਵੀ ਫ੍ਰੀ ਸੀ ਤੇ ਹੁਣ ਵੀ ਫ੍ਰੀ ਹੀ ਨੇ, ਇਹਨਾਂ ਦੇ ਉੱਤੇ ਕੋਈ ਵੀ ਟੋਲ ਟੈਕਸ ਨਹੀਂ ਰੱਖਿਆ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਨਿਤਿਨ ਗਡਕਰੀ ਦੇ ਵੱਲੋਂ ਕੀਤਾ ਗਿਆ ਇਹ ਟਵੀਟ। ਜਦੋਂ ਵੀ ਸਾਡੀ ਗੱਡੀ ਹਾਈਵੇ ਤੇ ਜਾਂਦੀ ਹੈ ਤਾਂ ਉੱਥੇ ਸਾਨੂੰ ਟੋਲ ਟੈਕਸ ਦੇਣਾ ਪੈਂਦਾ ਹੈ ਤੇ ਇਹਨਾਂ ਟੋਲ ਟੈਕਸ ਤੋਂ ਕੋਈ ਵੀ ਬਚ ਨਹੀਂ ਸਕਦਾ, ਪਰ ਇਹ ਜੋ ਟੋਲ ਟੈਕਸ ਨੇ ਉਹ ਚਾਰ ਪਹੀਆ ਵਹੀਕਲ ਦੇ ਉੱਤੇ ਲਾਏ ਜਾਂਦੇ ਨੇ। ਪਰ ਕੁਝ ਟਾਈਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਹੁਣ ਦੋ ਪਹੀਆ, ਮਤਲਬ ਕਿ ਬਾਈਕ ਦੇ ਉੱਤੇ, ਸਕੂਟਰ ਦੇ ਉੱਤੇ, ਐਕਟਿਵਾ ਦੇ ਉੱਤੇ ਵੀ ਟੋਲ ਟੈਕਸ ਲਿੱਤੇ ਜਾਣਗੇ। ਬਹੁਤ ਸਾਰੇ ਮੀਡੀਆ ਹਾਊਸਿਸ ਜੋ ਨੇ ਉਹ ਇਸ ਖਬਰ ਨੂੰ ਅੱਗ ਦੇ ਵਾਂਗ ਫੈਲਾ ਰਹੇ ਨੇ ਐਂਡ ਲੋਕ ਵੀ ਇਸ ਖਬਰ ਨੂੰ ਦੱਬ ਕੇ ਸ਼ੇਅਰ ਕਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੋਈ ਵੀ ਜਦੋਂ ਖਬਰ ਹੁੰਦੀ ਹੈ, ਉਸ ਦੀ ਪੁਸ਼ਟੀ ਕੀਤੇ ਬਿਨਾਂ ਉਸ ਨੂੰ ਸ਼ੇਅਰ ਨਾ ਕੀਤਾ ਜਾਵੇ, ਕਿਉਂਕਿ ਨਿਤਿਨ ਗਡਕਰੀ ਦੇ ਵੱਲੋਂ ਐਕਸ ਦੇ ਉੱਤੇ ਇੱਕ ਟਵੀਟ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀ ਖਬਰ ਹੈ, ਇਹ ਜਿਹੜੀ ਗੱਲ ਹੈ, ਉਹ ਪੂਰੇ ਤਰੀਕੇ ਦੇ ਨਾਲ ਝੂਠੀ ਹੈ। ਦੋ ਪਹੀਆ ਵਹੀਕਲ ਪਹਿਲਾਂ ਵੀ ਫ੍ਰੀ ਸੀ ਤੇ ਹੁਣ ਵੀ ਫ੍ਰੀ ਹੀ ਨੇ, ਇਹਨਾਂ ਦੇ ਉੱਤੇ ਕੋਈ ਵੀ ਟੋਲ ਟੈਕਸ ਨਹੀਂ ਰੱਖਿਆ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਨਿਤਿਨ ਗਡਕਰੀ ਦੇ ਵੱਲੋਂ ਕੀਤਾ ਗਿਆ ਇਹ ਟਵੀਟ। ਜਦੋਂ ਵੀ ਸਾਡੀ ਗੱਡੀ ਹਾਈਵੇ ਤੇ ਜਾਂਦੀ ਹੈ ਤਾਂ ਉੱਥੇ ਸਾਨੂੰ ਟੋਲ ਟੈਕਸ ਦੇਣਾ ਪੈਂਦਾ ਹੈ ਤੇ ਇਹਨਾਂ ਟੋਲ ਟੈਕਸ ਤੋਂ ਕੋਈ ਵੀ ਬਚ ਨਹੀਂ ਸਕਦਾ, ਪਰ ਇਹ ਜੋ ਟੋਲ ਟੈਕਸ ਨੇ ਉਹ ਚਾਰ ਪਹੀਆ ਵਹੀਕਲ ਦੇ ਉੱਤੇ ਲਾਏ ਜਾਂਦੇ ਨੇ। ਪਰ ਕੁਝ ਟਾਈਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਇਹ ਖਬਰ ਬਹੁਤ ਵਾਇਰਲ ਹੋ ਰਹੀ ਹੈ ਕਿ ਹੁਣ ਦੋ ਪਹੀਆ, ਮਤਲਬ ਕਿ ਬਾਈਕ ਦੇ ਉੱਤੇ, ਸਕੂਟਰ ਦੇ ਉੱਤੇ, ਐਕਟਿਵਾ ਦੇ ਉੱਤੇ ਵੀ ਟੋਲ ਟੈਕਸ ਲਿੱਤੇ ਜਾਣਗੇ। ਬਹੁਤ ਸਾਰੇ ਮੀਡੀਆ ਹਾਊਸਿਸ ਜੋ ਨੇ ਉਹ ਇਸ ਖਬਰ ਨੂੰ ਅੱਗ ਦੇ ਵਾਂਗ ਫੈਲਾ ਰਹੇ ਨੇ ਐਂਡ ਲੋਕ ਵੀ ਇਸ ਖਬਰ ਨੂੰ ਦੱਬ ਕੇ ਸ਼ੇਅਰ ਕਰ ਰਹੇ ਨੇ। ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੋਈ ਵੀ ਜਦੋਂ ਖਬਰ ਹੁੰਦੀ ਹੈ, ਉਸ ਦੀ ਪੁਸ਼ਟੀ ਕੀਤੇ ਬਿਨਾਂ ਉਸ ਨੂੰ ਸ਼ੇਅਰ ਨਾ ਕੀਤਾ ਜਾਵੇ, ਕਿਉਂਕਿ ਨਿਤਿਨ ਗਡਕਰੀ ਦੇ ਵੱਲੋਂ ਐਕਸ ਦੇ ਉੱਤੇ ਇੱਕ ਟਵੀਟ ਕੀਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਇਹ ਜਿਹੜੀ ਖਬਰ ਹੈ, ਇਹ ਜਿਹੜੀ ਗੱਲ ਹੈ, ਉਹ ਪੂਰੇ ਤਰੀਕੇ ਦੇ ਨਾਲ ਝੂਠੀ ਹੈ। ਦੋ ਪਹੀਆ ਵਹੀਕਲ ਪਹਿਲਾਂ ਵੀ ਫ੍ਰੀ ਸੀ ਤੇ ਹੁਣ ਵੀ ਫ੍ਰੀ ਹੀ ਨੇ, ਇਹਨਾਂ ਦੇ ਉੱਤੇ ਕੋਈ ਵੀ ਟੋਲ ਟੈਕਸ ਨਹੀਂ ਰੱਖਿਆ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਨਿਤਿਨ ਗਡਕਰੀ ਦੇ ਵੱਲੋਂ ਕੀਤਾ ਗਿਆ ਇਹ ਟਵੀਟ।